ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਗਠਿਤ ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਪੰਜਾਬ ਭਰ ਵਿੱਚ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਭਰਤੀ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਨੂੰ ਪੰਜਾਬ ਭਰ ਤੋਂ ਵੱਡਾ ਹੁੰਗਾਰਾ ਦੇਖਣ ਨੂੰ ਮਿਲ ਰਿਹਾ ਹੈ। ਦੁਆਬੇ ਦੇ ਇਤਿਹਾਸਕ ਨਗਰ ਪਿੰਡ ਬੰਡਾਲਾ ਵਿਖੇ ਅਕਾਲੀ ਦਲ ਬਾਦਲ ਨੂੰ ਵੱਡਾ ਝਟਕਾ ਦਿੰਦੇ ਹੋਏ ਪਾਰਟੀ ਦੇ ਬਹੁਤ ਸਾਰੇ ਪਰਿਵਾਰ ਅੱਜ ਅਕਾਲੀ ਆਗੂ ਸਰਵਣ ਸਿੰਘ ਫਿਲੌਰ ਅਤੇ ਜਥੇਦਾਰ ਸਰੂਪ ਸਿੰਘ ਢੇਸੀ ਦੀ ਅਗਵਾਈ ਵਿੱਚ ਪੰਜ ਮੈਂਬਰੀ ਕਮੇਟੀ ਦੇ ਸਮਰਥਨ ਵਿੱਚ ਆ ਗਏ, ਜਿਨ੍ਹਾਂ ਵਿੱਚ ਸਰਦਾਰ ਜਰਨੈਲ ਸਿੰਘ ਮੱਖਣ, ਸਰਦਾਰ ਰਵਿੰਦਰ ਸਿੰਘ ਪ੍ਰਧਾਨ, ਹਰਭਜਨ ਸਿੰਘ, ਸਰਦਾਰ ਗੁਰਜੀਤ ਸਿੰਘ, ਸਰਦਾਰ ਦਰਬਾਰਾ ਸਿੰਘ, ਸਰਦਾਰ ਨਾਰਾਇਣ ਸਿੰਘ, ਸਰਦਾਰ ਜਸਵੀਰ ਸਿੰਘ ਬਿੱਲਾ, ਸਰਦਾਰ ਮੱਖਣ ਸਿੰਘ, ਸਰਦਾਰ ਜਗਜੀਤ ਸਿੰਘ ਸ਼ਾਮਲ ਸਨ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੁਆਰਾ ਗਠਿਤ ਪੰਜ ਮੈਂਬਰੀ ਕਮੇਟੀ ਨੂੰ ਪੂਰਨ ਸਮਰਥਨ ਦੇਣ ਦਾ ਐਲਾਨ ਕੀਤਾ। ਉਹਨਾਂ ਵੱਲੋਂ ਇਸ ਭਰਤੀ ਮੁਹਿੰਮ ਵਿੱਚ ਵੱਧ ਚੜ੍ਹ ਕੇ ਸਹਿਯੋਗ ਦੇਣ ਦਾ ਫੈਸਲਾ ਕੀਤਾ ਗਿਆ। ਇਸ ਮੌਕੇ ਤੇ ਸਰਵਣ ਸਿੰਘ ਫਿਲੌਰ ਨੇ ਕਿਹਾ ਕਿ ਅਕਾਲੀ ਦਲ ਦਾ ਇਤਿਹਾਸ ਬੜਾ ਸ਼ਾਨਾਮਤੀ ਰਿਹਾ ਹੈ, ਪਰ ਪਿਛਲੇ ਕਰੀਬ ਢਾਈ ਦਹਾਕੇ ਤੋਂ ਇੱਕ ਪਰਿਵਾਰ ਦੀਆਂ ਬੱਜਰ ਗਲਤੀਆਂ ਦੇ ਕਾਰਨ ਅਕਾਲੀ ਦਲ ਨਿਘਾਰ ਵੱਲ ਚਲਾ ਗਿਆ ਹੈ। ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਭਰਤੀ ਕਮੇਟੀ ਬਣਾਈ ਗਈ ਸੀ, ਜਿਸ ਰਾਹੀਂ ਅਕਾਲੀ ਦਲ ਵਿੱਚ ਭਰਤੀ ਕਰਕੇ ਨਵੀਂ ਪੰਥਕ ਲੀਡਰਸ਼ਿਪ ਪੈਦਾ ਕੀਤੀ ਜਾ ਰਹੀ ਹੈ, ਜਿਸ ਦੇ ਸੰਬੰਧ ਵਿੱਚ ਵੱਖ-ਵੱਖ ਇਲਾਕਿਆਂ ਵਿੱਚ ਜਾ ਕੇ ਭਰਤੀ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਅੱਜ ਪਿੰਡ ਬੰਡਾਲਾ ਵਿਖੇ ਭਰਤੀ ਮੁਹਿੰਮ ਆਰੰਭ ਕੀਤੀ ਗਈ ਹੈ, ਜਿਸ ਨੂੰ ਟਕਸਾਲੀ ਅਕਾਲੀ ਪਰਿਵਾਰਾਂ ਵੱਲੋਂ ਭਰਪੂਰ ਸਹਿਯੋਗ ਦਿੱਤਾ ਗਿਆ ਹੈ। ਇੱਥੇ ਦੱਸਣਾ ਜ਼ਿਕਰਯੋਗ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਫਸੀਲ ਤੋਂ 2 ਦਸੰਬਰ 2024 ਨੂੰ ਪੰਜ ਸਿੰਘ ਸਾਹਿਬਾਨ ਦੁਆਰਾ ਬਣਾਈ ਗਈ ਭਰਤੀ ਕਮੇਟੀ ਦੁਆਰਾ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਭਰਤੀ ਮੁਹਿੰਮ ਚਲਾਏ ਜਾਣ ਦਾ ਐਲਾਨ ਕੀਤਾ ਗਿਆ ਸੀ, ਜਿਸ ਵੱਲੋਂ 18 ਮਾਰਚ 2025 ਤੋਂ ਇਹ ਭਰਤੀ ਮੁਹਿੰਮ ਕੀਤੀ ਜਾ ਰਹੀ ਹੈ।
ਪਿੰਡ ਬੰਡਾਲਾ ਦੇ ਵਿੱਚ ਅਕਾਲੀ ਦਲ ਦੇ ਪੁਰਾਣੇ ਵਰਕਰਾਂ ਦੀ ਮੀਟਿੰਗ ਜਿਹੜੀ ਆ ਉਹ ਹੋਈ, ਜਿਹਦੇ ਵਿੱਚ ਫੈਸਲਾ ਕੀਤਾ ਗਿਆ ਵੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਮਨਜ਼ੂਰਸ਼ੁਦਾ ਭਰਤੀ ਹੈਗੀ ਆ ਪੰਜ ਮੈਂਬਰੀ ਕਮੇਟੀ ਵੱਲੋਂ ਕੀਤੀ ਜਾ ਰਹੀ, ਉਹਨੂੰ ਵੱਧ ਚੜ੍ਹ ਕੇ ਜਿਹੜਾ ਹੈਗਾ ਉਹ ਬੰਡਾਲੇ ਦੇ ਵਿੱਚ ਭਰਤੀ ਕੀਤੀ ਜਾਊਗੀ। ਤਕਰੀਬਨ ਚਾਰ ਪੰਜ ਕਾਪੀਆਂ ਜਿਹੜੀਆਂ ਹੈਗੀਆਂ ਉਹ ਲਗਭਗ ਸ਼ੁਰੂ ਕੀਤੀ ਜਾ ਚੁੱਕੀ ਆ ਭਰਤੀ। ਛੇਤੀ ਜਿਹੜੀਆਂ ਉਹ ਭਰਤੀ ਕਰਕੇ ਤਾਂ ਉਹ ਇਹਨਾਂ ਨੂੰ ਜਿਹੜੀ ਹੈਗੀ ਆ ਡੀਸੀ ਸਾਹਿਬ ਨੂੰ ਜਾਂ ਫਿਲੌਰ ਸਾਹਿਬ ਨੂੰ ਅਸੀਂ ਪਹੁੰਚਦੀ ਕਰ ਦਿਆਂਗੇ।
ਇਸ ਤਰ੍ਹਾਂ ਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇਤਿਹਾਸ ਆ ਨਾ, ਦੇਸ਼ ਦੇ ਵਿੱਚ ਬੜਾ ਸ਼ਾਨਾਮਤੀ ਆ, ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇਹ ਇਸ ਸ਼ਾਨਾਮਤੀ ਇਤਿਹਾਸ ਜਿਹੜਾ ਨਾ ਪਿਛਲੇ ਦੋ ਢਾਈ ਦਹਾਕਿਆਂ ਚੋਂ ਅੱਜ ਇਹ ਰੁਲਦਾ ਜਿਹਾ ਨਜ਼ਰ ਆ ਰਿਹਾ। ਇਸ ਕਰਕੇ ਉਹ ਵੀ ਕਿ ਜਿਹੜੇ ਸਾਡੇ ਲੀਡਰ ਸੀ ਨਾ, ਉਹਨਾਂ ਨੇ ਐਸੇ ਬੱਜਰ ਗੁਨਾਹ ਕੀਤੇ ਜਿਹਦੇ ਕਾਰਨ ਅੱਜ ਅਕਾਲੀ ਦਲ ਜਿਹੜਾ ਨਾ ਬਹੁਤ ਹਾਸ਼ੀਏ ਤੇ ਚਲੇ ਗਿਆ। ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਅਸੀਂ ਬੇਨਤੀ ਕੀਤੀ ਸੀ ਵੀ ਇਹ ਜਿਹੜਾ ਲੋਕਾਂ ਨੇ ਗਲਤੀਆਂ ਕੀਤੀ, ਗੁਨਾਹ ਕੀਤੇ ਆ, ਉਹਨਾਂ ਨੂੰ ਸੇਵਾ ਲਾ ਕੇ ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾਵੇ।
ਤੇ ਉੱਥੋਂ ਹੁਕਮ ਦੇ ਮੁਤਾਬਕ ਉਹਨਾਂ ਨੇ ਪੰਜ ਮੈਂਬਰੀ ਭਰਤੀ ਕਮੇਟੀ ਬਣਾਈ ਸੀ ਤੇ ਉਹ ਭਰਤੀ ਕਮੇਟੀ ਜਿਹੜੀ ਆ ਵੀ ਇਹ ਭਰਤੀ ਕਰਕੇ ਨਵੀਂ ਪੰਥਕ ਲੀਡਰਸ਼ਿਪ ਆ ਜਿਹੜੀ ਉਹ ਪੈਦਾ ਕਰੇ। ਹੁਣ ਉਹਦੇ ਸੰਬੰਧ 'ਚ ਅਸੀਂ ਸਾਰੇ ਪਿੰਡਾਂ ਦੇ ਵਿੱਚ ਰਾਬਤਾ ਬਣਾ ਰਹੇ ਹਾਂ। ਅੱਜ ਬੰਡਾਲੇ ਆਏ ਸੀ, ਇਹਨਾਂ ਦਾ ਬੜਾ ਧੰਨਵਾਦ ਆ ਪ੍ਰਧਾਨ ਸਾਹਿਬ ਦਾ, ਸਾਰੀ ਇਹਨਾਂ ਦੀ ਟੀਮ ਦਾ। ਤੇ ਇਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਇੱਥੇ ਆਪਣਾ ਯੂਨਿਟ ਤਕੜਾ ਬਣਾ ਕੇ ਅਸੀਂ ਜੋ ਅਕਾਲ ਤਖਤ ਸਾਹਿਬ ਵਾਲੀ ਪੰਜ ਮੈਂਬਰੀ ਕਮੇਟੀ ਆ ਉਹਦੀ ਭਰਤੀ ਕਰਾਂਗੇ, ਤਾਂ ਕਿ ਅਕਾਲੀ ਦਲ ਦੀ ਜਿਹੜੀ ਆ ਪੁਨਰ ਸੁਰਜੀਤੀ ਹੋਵੇ ਤੇ ਇਹ ਪੰਜਾਬ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ, ਚਾਹੇ ਉਹ ਧਾਰਮਿਕ ਮੰਗਾਂ ਨੇ, ਚਾਹੇ ਸਾਡੇ ਪਾਣੀਆਂ ਦੇ ਮਸਲੇ ਆ, ਚਾਹੇ ਸਾਡੇ ਇਲਾਕਿਆਂ ਦੇ ਮਸਲੇ ਆ, ਸਾਡੇ ਚਾਹੇ ਰਾਜਧਾਨੀ ਦੇ ਮਸਲੇ ਆ ਤੇ ਜਾਂ ਜਿਹੜੇ ਨਵੇਂ ਮਸਲੇ ਪੈਦਾ ਕੀਤੇ ਜਾ ਰਹੇ ਆ, ਉਹਨਾਂ ਦਾ ਹੱਲ ਕੀਤਾ ਜਾ ਸਕੇ। ਉਹ ਹੱਲ ਤਾਂ ਹੀ ਹੋ ਸਕੇਗਾ ਜੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਉਹ ਮਜ਼ਬੂਤ ਹੋਵੇਗਾ। ਤੇ ਉਸ
ਫਿਲੌਰ ਤੇ ਹੁਣ ਪਿੰਡਾਂ ਵਿੱਚ ਜਾ ਰਹੇ ਹਾਂ, ਲੋਕਾਂ ਵੱਲੋਂ, ਕਿਉਂਕਿ ਪੰਥਕ ਸ਼ਕਤੀ ਇਸ ਵੇਲੇ ਆਪਾਂ ਕਹਿ ਸਕਦੇ ਹਾਂ ਵੀ ਵੱਖ-ਵੱਖ ਧਿਰਾਂ ਦੇ ਵਿੱਚ ਖਿੰਡੀ ਹੋਈ ਹੈਗੀ ਆ, ਲੋਕਾਂ ਵਿੱਚ ਜਾਂਦੇ ਆ, ਪੰਥਕ ਪਰਿਵਾਰਾਂ ਜਾਂਦੇ, ਕਿਹੋ ਜਿਹਾ ਰਿਸਪੌਂਸ ਤੁਹਾਨੂੰ ਮਿਲ ਰਿਹਾ ਆ?
ਨਹੀਂ, ਹੁਣ ਜਿਹੜਾ ਜੋ ਦੇਖੋ, ਵਿਅਕਤੀਗਤ ਤੌਰ ਤੇ ਤਾਂ ਕਿਸੇ ਦੇ ਨਾਲ ਹੋ ਸਕਦਾ, ਪਰ ਸ੍ਰੀ ਅਕਾਲ ਤਖਤ ਸਾਹਿਬ ਨਾਲ ਕਿਸੇ ਦਾ ਕੋਈ ਮਤਭੇਦ ਨਹੀਂ। ਸ੍ਰੀ ਅਕਾਲ ਤਖਤ ਸਾਹਿਬ ਨੇ ਭਰਤੀ ਕਮੇਟੀ ਬਣਾਈ ਆ ਤੇ ਉਹਦੇ ਨਾਲ ਨਾਲ ਜਿਹੜੇ ਆ ਨਾ ਲੋਕਾਂ ਦੇ ਵਿੱਚ ਉਤਸ਼ਾਹ ਆ, ਲੋਕਾਂ ਦੇ ਵਿੱਚ ਪੂਰਾ ਜੋਸ਼ ਆ ਤੇ ਉਹ ਜੁੜ ਰਹੇ ਆ ਤੇ ਭਰਤੀ ਕਰ ਵੀ ਰਹੇ ਆ।
ਦੁਆਬੇ ਦੇ ਵਿੱਚ ਹੁਣ ਤੱਕ ਕਿੰਨੀ ਕੁ ਭਰਤੀ ਹੋ ਚੁੱਕੀ ਆ ਤੇ ਆਪਣੇ ਹਲਕੇ ਫਿਲੌਰ ਦਾ ਕਿਹੋ ਜਿਹਾ ਹਾਲ ਆ?
ਅਸੀਂ ਆਪਣੇ ਫਿਲੌਰ ਹਲਕੇ ਦੇ ਵਿੱਚ 150 ਕਾਪੀ ਵੰਡ ਚੁੱਕੇ ਆ। ਕੁਝ ਕਾਪੀ ਵਾਪਸ ਵੀ ਆ ਗਈਆਂ। ਬਾਕੀ ਜ਼ਿਲ੍ਹੇ ਦੇ ਵਿੱਚ ਵੀ ਇੱਕ ਦਿਨ ਮੈਂ ਕਰਤਾਰਪੁਰ ਗਿਆ ਸੀ ਗੁਰਪ੍ਰਤਾਪ ਸਿੰਘ ਉਹਨਾਂ ਨਾਲ ਹਲਕੇ 'ਚ, ਉੱਥੇ ਵੀ ਉਹਨਾਂ ਨੇ ਕਾਪੀਆਂ ਮੇਰੇ ਖਿਆਲ 200 ਉੱਥੇ ਉਹਨਾਂ ਨੇ ਵੰਡੀਆਂ। ਇਸ ਤਰ੍ਹਾਂ ਸਾਰੇ ਜ਼ਿਲ੍ਹੇ ਦੇ ਵਿੱਚ ਹੀ ਵੰਡੀਆਂ ਜਾ ਰਹੀਆਂ ਤੇ ਬੜਾ ਅੱਛਾ ਰਿਸਪੌਂਸ ਹੈ। ਲੋਕ ਜੋਸ਼ ਨਾਲ ਕਰ ਰਹੇ ਆ, ਕਿਉਂਕਿ ਲੋਕਾਂ ਨੂੰ ਹੋਰ ਕੋਈ ਨਹੀਂ, ਲੋਕਾਂ ਨੂੰ ਤਾਂ ਇਹੀ ਆ ਵੀ ਇਹ ਅਕਾਲ ਤਖਤ ਸਾਹਿਬ ਤੋਂ ਅਕਾਲੀ ਦਲ ਦੀ ਜਿਹੜਾ ਹੋਂਦ ਹੋਈ ਸੀ ਤੇ ਅਕਾਲ ਤਖਤ ਸਾਹਿਬ ਤੋਂ ਹੀ ਹੁਣ ਜਥੇਦਾਰ ਸਾਹਿਬ ਨੇ ਹੁਕਮ ਕੀਤਾ ਹੈ ਵੀ ਇਸ ਦੀ ਪੁਨਰ ਸੁਰਜੀਤੀ ਕਰਨ ਲਈ ਅਕਾਲੀ ਦਲ ਨੂੰ ਮਜ਼ਬੂਤ ਕਰੋ ਤੇ ਭਰਤੀ ਕਰੋ, ਤੇ ਉਹਦੇ ਹਿਸਾਬ ਨਾਲ ਅਸੀਂ
ਜਿੱਦਾਂ ਹੁਣ ਬਹੁਤ ਸਾਰੇ ਪਰਿਵਾਰ ਹਜੇ ਤੱਕ ਵੀ ਜਿਹੜੇ ਵਿਅਕਤੀਗਤ ਤੁਸੀਂ ਨਾਂ ਲਏ ਹੈਗੇ ਵੀ ਉਹਨਾਂ ਦੇ ਨਾਲ ਹਜੇ ਤੱਕ ਵੀ ਜੁੜੇ ਹੋਏ ਪੰਥਕ ਧਿਰਾਂ ਜਾਂ ਅਕਾਲ ਤਖਤ ਸਾਹਿਬ ਦਾ ਹੁਕਮ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਬਹੁਤ ਚਿਰ ਤੋਂ ਅਕਾਲੀ ਦਲ ਦੇ ਵਿੱਚ ਸੇਵਾ ਕਰਦੇ ਰਹੇ, ਪਰ ਅਜੇ ਵੀ ਤੁਸੀਂ ਵਿਅਕਤੀਗਤ ਤੌਰ ਤੇ ਜਿਹਨਾਂ ਦਾ ਨਾਂ ਲਿਆ, ਉਹਨਾਂ ਉਸ ਪਾਰਟੀ ਨਾਲ ਜੁੜੇ ਹੋਏ, ਉਹਨਾਂ ਨੂੰ ਕੀ ਅਪੀਲ ਕਰੋਗੇ?
ਨਹੀਂ, ਅਸੀਂ ਤਾਂ ਅਪੀਲ ਕਰਦੇ ਹਾਂ ਵੀ ਅਕਾਲ ਤਖਤ ਕਿਸੇ ਇੱਕ ਇੱਕ ਵਿਅਕਤੀ ਦਾ ਨਹੀਂ, ਕਿਸੇ ਇੱਕ ਸੰਸਥਾ ਦਾ ਨਹੀਂ, ਇਹ ਪੰਥ ਦਾ ਆ। ਇਹ ਸਮੁੱਚੇ ਪੰਥ, ਸਾਰੀਆਂ ਪੰਥਕ ਜਥੇਬੰਦੀਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਦੇ ਥੱਲੇ ਇਕੱਠੇ ਹੋ ਕੇ ਇਹ ਆਪਣੀ ਮਾਂ ਪਾਰਟੀ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ, ਇਹਨੂੰ ਪੁਨਰ ਸੁਰਜੀਤ ਕਰਨਾ ਚਾਹੀਦਾ, ਇਹਨੂੰ ਮਜ਼ਬੂਤ ਕਰਨਾ ਚਾਹੀਦਾ।